ਜਦੋਂ ਓਸ਼ੋ ਸ਼੍ਰੀ ਦਰਬਾਰ ਸਾਹਿਬ ਆਇਆ ਸੀ ਤਾਂ ਸੇਵਾਦਾਰ ਨੇ ਉਸ ਨੂੰ ਸਿਰ ਢੱਕਣ ਨੂੰ ਕਿਹਾ, ਤਾਂ ਅੱਗੋਂ ਓਸ਼ੋ ਕਹਿੰਦਾ ਹੈ ਕਿ ਰੱਬ ਤਾਂ ਹਰ ਥਾਂ ਤੇ ਹੈ, ਤਾਂ ਫਿਰ ਇੱਥੇ ਸਿਰ ਕਿਉਂ ਢੱਕੀਏ? ਤਾਂ ਉੱਥੇ ਖੜੇ ਸੇਵਾਦਾਰ ਨੇ ਕਿਹਾ, ਜੇਕਰ ਰੱਬ ਹਰ ਜਗ੍ਹਾ ਤੇ ਹੈ, ਇਹ ਤੈਨੂੰ ਸਮਝ ਆ ਗਈ ਹੈ, ਤਾਂ ਫਿਰ ਇੱਥੇ ਕੀ ਕਰਨ ਆਇਆ? ਤਾਂ ਓਸ਼ੋ ਨੂੰ ਕੋਈ ਜਵਾਬ ਨਹੀਂ ਆਇਆ। ਓਸ਼ੋ ਕੋਲ 15,000 ਕਿਤਾਬਾਂ ਦਾ ਇਕੱਠਾ ਕੀਤਾ ਗਿਆਨ ਸੀ, ਪਰ ਉਸ ਨੂੰ ਇਹ ਸਮਝ ਨਹੀਂ ਸੀ ਕਿ ਗੁਰੂ ਨਾਨਕ ਦੇਵ ਜੀ ਕੁਰਾਹੇ ਨੂੰ ਰਾਹੇ ਪਾਣ ਗਏ ਸੀ। ਓਸ਼ੋ ਨੂੰ ਚੰਗੀ ਤਰ੍ਹਾਂ ਸਮਝਾਇਆ ਗਿਆ ਕਿ ਸਭ ਨੂੰ ਪਤਾ ਹੈ ਕਿ ਤੇਰੇ ਕੱਪੜਿਆਂ ਥੱਲੇ ਕੀ ਹੈ, ਫਿਰ ਵੀ ਕਿਉਂ ਤਨ ਢੱਕੀ ਫਿਰਦਾ ਹੈ? ਤਾਂ ਉਸ ਨੇ ਕਿਹਾ, ਇਹ ਸਮਾਜ ਵਿੱਚ ਵਿਚਰਨ ਦਾ ਕੋਡ ਹੈ। ਤਾਂ ਫਿਰ ਸੇਵਾਦਾਰ ਨੇ ਕਿਹਾ ਵੀ ਤੈਨੂੰ ਇੱਥੋਂ ਦਾ ਵੀ ਕੋਡ ਆਫ ਕੰਡਕਟ ਪਤਾ ਹੋਣਾ ਚਾਹੀਦਾ ਹੈ, ਚਾਹੇ ਤੂੰ ਪ੍ਰਭ ਨੂੰ ਮਿਲਣ ਨਹੀਂ, ਸ਼ਰਾਰਤ ਕਰਨ ਆਇਆ ਸੀ। ਸੰਗਤ ਜੀ, ਫਿਰ ਓਸ਼ੋ ਸਿਰ ਢੱਕ ਕੇ ਅੰਦਰ ਗਿਆ।